ਵੱਧ ਤੋਂ ਵੱਧ ਚੁਪਹਿਰਾ ਸਾਹਿਬ ਕੱਟਣ ਆਓ, ਦਰ ਤੇ ਹਾਜ਼ਰੀਆਂ ਕਬੂਲ ਕਰੋ, ਆਪਦੀਆਂ ਮਨੋਕਾਮਨਾ ਮਾਲਕ ਆਪਣੀਆਂ ਪੂਰੀਆਂ ਕਰਦਾ।
ਇਸ ਦਰਬਾਰ ਦੇ ਵਿੱਚ ਜਿੰਨੀ ਵੀ ਸੰਗਤ ਆਈ ਆ, ਹਰ ਇੱਕ ਸੰਗਤ ਇੱਥੇ ਪੂਰੀ ਆਪਣੇ ਦੁਖੀ ਹੋ ਕੇ ਆਉਂਦੀ ਆ, ਪਰ ਸੁਖੀ ਹੋ ਕੇ ਜਾਂਦੀ ਆ। ਗੁਰੂ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੀ ਆ।
ਜੋ ਵੀ ਇੱਥੇ ਆ ਕੇ ਇਹਨਾਂ ਦੇ ਅਸਥਾਨ ਤੇ ਆਪਣਾ ਦਿਲੋਂ ਕੋਈ ਵੀ ਆਪਣੀ ਮੁਰਾਦ ਮੰਗਦਾ ਹੈ, ਉਹ ਸੱਚੇ ਮਨ ਨਾਲ ਮੰਗਦਾ ਹੈ, ਉਹਦੀ ਮੁਰਾਦ ਹਮੇਸ਼ਾ ਪੂਰੀ ਹੁੰਦੀ ਹੈ। ਸਾਡੀਆਂ ਆਪਣੀਆਂ ਕਈ ਮੁਰਾਦਾਂ ਇੱਥੋਂ ਪੂਰੀਆਂ ਹੋਈਆਂ ਹਨ।
ਜੀ ਚੁਪਹਿਰਾ ਸਾਹਿਬ ਦੇ ਵਿੱਚ ਆਨੰਦ ਹੀ ਆਨੰਦ ਇੰਨਾ ਆ ਰਿਹਾ ਕਿ ਗੱਲਾਂ ਛੱਡ ਦਿਓ। ਅੱਜ ਤੇ ਇੱਦਾਂ ਲੱਗ ਰਿਹਾ ਵੀ ਖੁਦ ਖੁਦ ਬਾਬਾ ਜੀ ਬਿਰਾਜਮਾਨ ਨੇ ਜੀ ਇੱਥੇ ਨੇੜੇ ਹੋ ਕੇ ਸਾਰਿਆਂ ਦੇ ਮਨ ਦੀ ਅਰਦਾਸ, ਸਾਰਿਆਂ ਦੀ ਦਿਲ ਦੀ ਆਵਾਜ਼ ਬਾਬਾ ਜੀ ਸੁਣ ਰਹੇ ਨੇ। ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ। ਹਰ ਇੱਕ ਦੇ ਮਨ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਕੋਈ ਕਿਸੇ ਨੂੰ ਕੋਈ ਨਿੱਕੀ ਮੋਟੀ ਜਾਂ ਵੱਡੀ ਤੋਂ ਵੱਡੀ ਬਿਮਾਰੀ ਹੈ, ਉਹਦਾ ਬਾਬਾ ਜੀ ਹੱਲ ਅਰਦਾਸ ਦੇ ਨਾਲ ਕਰ ਦਿੰਦੇ ਆ ਜੀ। ਕਿਸੇ ਨੇ ਵਿਦੇਸ਼ਾਂ 'ਚ ਜਾਣਾ ਹੈਗਾ ਜੀ, ਉਹ ਅੜੇ ਹੋਏ ਕੰਮ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਅੜਿਆ ਹੋਇਆ, ਚੁਪਹਿਰਾ ਸਾਹਿਬ ਬੰਦੇ ਆਉਂਦੇ ਨੇ ਜੀ, ਹਾਜ਼ਰੀ ਭਰਦੇ ਨੇ ਮਹਾਰਾਜ ਦੇ ਚਰਨਾਂ 'ਚ ਤੇ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ ਬਾਬਾ ਦੀਪ ਸਿੰਘ ਜੀ ਦੇ ਦਰ ਦੀਆਂ।
ਇੱਥੇ ਜਿਹੜੇ ਵੀ ਸੰਗਤ ਆਉਂਦੀ ਆ, ਮਨੋਕਾਮਨਾ ਕਰਕੇ ਆਉਂਦੀ ਆ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਆ ਕੇ ਖੁਸ਼ੀਆਂ ਪਾਵੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ, ਪ੍ਰਭੂ ਦੇ ਗੁਣ ਗਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਧਵਾਰ ਦਾ ਦਿਨ ਆ ਜੀ, ਬਾਬਾ ਦੀਪ ਸਿੰਘ ਗੁਰਦੁਆਰਾ ਚੁਪਹਿਰਾ ਸਾਹਿਬ ਲੱਗਿਆ ਹੋਇਆ ਜੀ। ਸਾਰੀ ਸੰਗਤ ਆਈ ਹੈ ਜੀ, ਸੇਵਾ ਕਰਦੇ ਪਏ, ਮੱਥਾ ਟੇਕੋ ਜੀ। ਜਿੰਨੀ ਵੀ ਸਾਰੀ ਨੌਜਵਾਨ ਪੀੜ੍ਹੀ, ਹਰੇਕ ਨੂੰ ਜੀ ਬੇਨਤੀ ਆ, ਆਇਆ ਕਰੋ, ਮੱਥਾ ਟੇਕੋ, ਸੇਵਾ ਕਰੋ, ਗੁਰੂ ਦੇ ਲੜ ਲੱਗੋ ਜੀ। ਸਭ ਨੂੰ ਜੀ ਆਉਣਾ ਚਾਹੀਦਾ, ਬਹੁਤ ਵਧੀਆ ਗੱਲ ਆ ਜੀ। ਜਿਹੜੇ ਆਉਂਦੇ ਆ, ਜਿਹੜੇ ਨਹੀਂ ਵੀ ਆਉਂਦੇ ਉਹਨਾਂ ਵੀ ਨੂੰ ਵੀ ਆਉਣਾ ਚਾਹੀਦਾ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਬਾਬਾ ਜੀ, ਅੱਜ ਚੁਪਹਿਰਾ ਸਾਹਿਬ ਦੇ ਵਿੱਚ ਆਨੰਦ ਹੀ ਆਨੰਦ ਇੰਨਾ ਆ ਰਿਹਾ ਕਿ ਗੱਲਾਂ ਛੱਡ ਦਿਓ। ਅੱਜ ਤੇ ਇੱਦਾਂ ਲੱਗ ਰਿਹਾ ਵੀ ਖੁਦ ਖੁਦ ਬਾਬਾ ਜੀ ਬਿਰਾਜਮਾਨ ਨੇ ਜੀ ਇੱਥੇ ਨੇੜੇ ਹੋ ਕੇ ਸਾਰਿਆਂ ਦੇ ਮਨ ਦੀ ਅਰਦਾਸ, ਸਾਰਿਆਂ ਦੀ ਦਿਲ ਦੀ ਆਵਾਜ਼ ਬਾਬਾ ਜੀ ਸੁਣ ਰਹੇ ਨੇ। ਸਾਨੂੰ ਪੱਖੀ ਦੀ ਸੇਵਾ ਕਰਦਿਆਂ ਨੂੰ ਸੰਗਤ ਵਿੱਚੋਂ ਕਈ ਮਾਈਆਂ ਕਹਿੰਦੀਆਂ ਵੀ ਪੁੱਤ ਤੁਸੀਂ ਗਰਮੀ 'ਚ ਭਿੱਜੇ ਹੋਏ ਹੋ ਇੱਦਾਂ। ਮੈਂ ਕਿਹਾ ਮਾਤਾ ਜੀ ਇਹ ਗਰਮੀ ਨਹੀਂ ਹੈ, ਇਹ ਬਾਬਾ ਦੀਪ ਸਿੰਘ ਜੀ ਦੀ ਸਾਡੇ 'ਤੇ ਕਿਰਪਾ ਸੀ, ਉਹਨਾਂ ਦੇ ਰੰਗ 'ਚ ਭਿੱਜੇ ਹਾਂ। ਇੱਥੇ ਹਰ ਇੱਕ ਸੰਗਤ ਦਾ, ਹਰ ਇੱਕ ਸੰਗਤ ਜਿੱਥੋਂ ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ। ਹਰ ਇੱਕ ਦੇ ਮਨ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਕੋਈ ਕਿਸੇ ਨੂੰ ਕੋਈ ਨਿੱਕੀ ਮੋਟੀ ਜਾਂ ਵੱਡੀ ਤੋਂ ਵੱਡੀ ਬਿਮਾਰੀ ਹੈ, ਉਹਦਾ ਬਾਬਾ ਜੀ ਹੱਲ ਅਰਦਾਸ ਦੇ ਨਾਲ ਕਰ ਦਿੰਦੇ ਆ ਜੀ। ਕਿਸੇ ਨੇ ਵਿਦੇਸ਼ਾਂ 'ਚ ਜਾਣਾ ਹੈਗਾ ਜੀ, ਉਹ ਅੜੇ ਹੋਏ ਕੰਮ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਅੜਿਆ ਹੋਇਆ, ਚੁਪਹਿਰਾ ਸਾਹਿਬ ਬੰਦੇ ਆਉਂਦੇ ਨੇ ਜੀ, ਹਾਜ਼ਰੀ ਭਰਦੇ ਨੇ ਮਹਾਰਾਜ ਦੇ ਚਰਨਾਂ 'ਚ ਤੇ ਖੁਸ਼ੀਆਂ ਪ੍ਰਾਪਤ ਕਰਦੇ ਆ ਜੀ ਬਾਬਾ ਦੀਪ ਸਿੰਘ ਜੀ ਦੇ ਦਰ ਦੀਆਂ। ਖੁਸ਼ੀਆਂ ਹੀ ਖੁਸ਼ੀਆਂ, ਝੋਲੀਆਂ ਹੀ ਝੋਲੀਆਂ ਭਰ ਕੇ ਲੈ ਕੇ ਜਾਂਦੇ ਆ ਜੀ ਇੱਥੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਬੁੱਧਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ, ਜਿੱਥੇ ਹਰ ਬੁੱਧਵਾਰ ਦੇ ਬੁੱਧਵਾਰ ਚੁਪਹਿਰਾ ਸਾਹਿਬ ਹੁੰਦਾ ਹੈ, ਉੱਥੇ ਸੰਗਤਾਂ ਬੜੇ ਮਗਨ ਹੋ ਕੇ, ਅੰਤਰ ਧਿਆਨ ਹੋ ਕੇ ਪਾਠ ਕਰਦੀਆਂ ਹਨ। ਇਹ ਚੁਪਹਿਰਾ ਸਾਹਿਬ ਪਿਛਲੇ ਕਈ ਚਿਰਾਂ ਤੋਂ ਚੱਲ ਰਿਹਾ ਹੈ। ਇੱਥੇ ਸੰਗਤਾਂ ਪਹਿਲੇ ਸੈਂਕੜਿਆਂ ਦੀ ਗਿਣਤੀ, ਫਿਰ ਹਜ਼ਾਰਾਂ ਦੀ ਗਿਣਤੀ ਤੇ ਹੁਣ ਮੇਰੇ ਹਿਸਾਬ ਨਾਲ ਇਹ ਲੱਖਾਂ ਦੀ ਗਿਣਤੀ ਵੱਲ ਵੱਧ ਰਹੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੁਪੁੱਤਰ, ਲਾਡਲੇ ਸੁਪੁੱਤਰ ਆਪਣਾ ਬਾਬਾ ਦੀਪ ਸਿੰਘ ਜੀ, ਜੋ ਵੀ ਇੱਥੇ ਆ ਕੇ ਇਹਨਾਂ ਦੇ ਅਸਥਾਨ ਤੇ ਆਪਣਾ ਦਿਲੋਂ ਕੋਈ ਵੀ ਆਪਣੀ ਮੁਰਾਦ ਮੰਗਦਾ ਹੈ, ਉਹ ਸੱਚੇ ਮਨ ਨਾਲ ਮੰਗਦਾ ਹੈ, ਉਹਦੀ ਮੁਰਾਦ ਹਮੇਸ਼ਾ ਪੂਰੀ ਹੁੰਦੀ ਹੈ। ਸਾਡੀਆਂ ਆਪਣੀਆਂ ਕਈ ਮੁਰਾਦਾਂ ਇੱਥੋਂ ਪੂਰੀਆਂ ਹੋਈਆਂ ਹਨ। ਬਾਕੀ ਮੈਂ ਜਿਹੜੇ ਵੀ ਚੁਪਹਿਰਾ ਸਾਹਿਬ ਦੇ ਬਾਰੇ ਗਲਤ ਕਰ ਰਹੇ ਹਨ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਆ ਕੇ ਦੇਖਣ ਕਿ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਕਿਵੇਂ ਬਾਬਾ ਦੀਪ ਸਿੰਘ ਜੀ ਦਾ ਪਾਠ ਕਰਦੀਆਂ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਦੀਆਂ ਹਨ। ਮੈਂ ਉਹਨਾਂ ਨੂੰ ਫਿਰ ਬੇਨਤੀ ਕਰਦਾ ਹਾਂ ਕਿ ਉਹ ਕੋਈ ਪਾਠ ਕਰ ਰਹੀਆਂ ਹਨ, ਨਾ ਕਿ ਉਹ ਕੋਈ ਪੀਰਾਂ ਦੀ ਜਗ੍ਹਾ ਤੇ ਜਾ ਰਹੀਆਂ ਹਨ, ਨਾ ਕੋਈ ਹੋਰ ਪਾਸੇ ਜਾ ਰਹੀਆਂ ਹਨ। ਤੇ ਮੈਂ ਫਿਰ ਇੱਕ ਵਾਰੀ ਜਿਹੜੇ ਚੁਪਹਿਰਾ ਸਾਹਿਬ ਦੇ ਵਿਰੁੱਧ ਹਨ, ਉਹਨਾਂ ਨੂੰ ਕਹਾਂਗਾ ਜਿੱਥੇ ਉਹ ਆਪ ਪ੍ਰਕਾਸ਼ ਦਿੰਦੇ ਹਨ ਗੁਰੂ ਗ੍ਰੰਥ ਸਾਹਿਬ ਬਾਰੇ, ਉਹ ਚੁਪਹਿਰੇ ਬਾਰੇ ਵੀ ਬੋਲਣਾ ਬੰਦ ਕਰਨ। ਇੰਨੀ ਕੁ ਗੱਲਾਂ ਕਰਦੇ ਹੋਏ ਆ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਚੁਪਹਿਰਾ ਸਾਹਿਬ ਦੇ ਉੱਤੇ ਲੱਸੀ ਅਤੇ ਛਬੀਲ ਦਾ ਲੰਗਰ ਲਗਾਇਆ ਜਾਂਦਾ ਹੈ। ਇਹ ਨੌਜਵਾਨਾਂ ਵੱਲੋਂ ਲਗਾਇਆ ਜਾਂਦਾ ਹੈ। ਇਸ ਲੰਗਰ ਦੇ ਉੱਤੇ ਕੋਈ ਵੀ ਪ੍ਰਧਾਨ, ਕੋਈ ਵੀ ਕੁਛ ਨਹੀਂ ਹੈ, ਨੌਜਵਾਨ ਸਾਰੇ ਆਪ ਹੀ ਕਰਦੇ ਹਨ। ਇਸ ਦੀ ਸੇਵਾ ਜਿਹੜੀ ਹੈ ਬੰਟੀ ਜੀ ਤੇ ਉਹਨਾਂ ਦੇ ਮੈਂਬਰਾਂ ਵੱਲੋਂ ਕੀਤੀ ਜਾਂਦੀ ਹੈ। ਪਰ ਅਸੀਂ ਇਹ ਕਹਿ ਸਮਝਦੇ ਹਾਂ ਕਿ ਰਾਤ ਨੂੰ ਸਾਡੇ ਕੋਲ ਇੱਕ ਰੁਪਈਏ ਦੀ ਸੇਵਾ ਨਹੀਂ ਹੁੰਦੀ ਤੇ ਅਗਲੇ ਦਿਨ ਬਾਬਾ ਦੀਪ ਸਿੰਘ ਜੀ ਆਪ ਕਿਰਪਾ ਕਰਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਆਪ ਕਿਰਪਾ ਕਰਦੇ ਹਨ ਤੇ ਇੱਥੇ ਸਾਨੂੰ ਪਤਾ ਹੀ ਨਹੀਂ ਲੱਗਦਾ ਇਹ ਕਿ ਅਸੀਂ ਕਿਵੇਂ ਇੰਨਾ ਲੱਸੀ ਅਤੇ ਛਬੀਲ ਦਾ ਲੰਗਰ ਲਾਇਆ ਹੈ। ਤੇ ਮੈਂ ਫਿਰ ਇੱਕ ਵਾਰੀ ਬੇਨਤੀ ਕਰਦਾ ਹਾਂ ਕਿ ਜਿੱਥੇ ਛਬੀਲ ਦਾ ਲੰਗਰ ਚੁਪਹਿਰਾ ਸਾਹਿਬ ਤੇ ਲੱਗਦਾ ਹੈ, ਉੱਥੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜਿਆਂ ਤੇ ਵੀ ਆਪਣਾ ਦੁੱਧ ਦਾ ਲੰਗਰ ਲਾਇਆ ਜਾਂਦਾ ਹੈ। ਮੈਂ ਗੁਰੂ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਨੌਜਵਾਨਾਂ ਨੂੰ ਬਲ ਬਖਸ਼ੇ ਤੇ ਉਹ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆ ਕਿ ਭਾਈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਆ ਕੇ ਖੁਸ਼ੀਆਂ ਪਾਵੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ, ਪ੍ਰਭੂ ਦੇ ਗੁਣ ਗਾਵੋ। ਭਾਈ ਜਿਹੜੀਆਂ ਭੁੱਲਾਂ ਹੁੰਦੀਆਂ, ਗਲਤੀਆਂ ਹੁੰਦੀਆਂ, ਉਹ ਇਸ ਜ਼ਰੀਏ ਮਾਫ ਕੀਤੀਆਂ ਜਾਂਦੀਆਂ ਹਨ। ਸਾਰੀ ਸੰਗਤ ਨੂੰ ਬੇਨਤੀ ਆ ਕਿ ਭਾਈ ਇੱਥੇ ਪ੍ਰਭੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ। ਮੈਨੂੰ ਸੇਵਾ ਕਰਦੇ ਨੂੰ ਇੱਥੇ ਜੀ ਘੱਟ ਤੋਂ ਘੱਟ ਛੇ ਮਹੀਨੇ ਹੋ ਗਏ। ਹਾਂਜੀ।
ਹਾਂਜੀ, ਪੂਰੀ ਚੜ੍ਹਦੀ ਕਲਾ, ਪੂਰੀ ਪੂਰੀ ਕਿਰਪਾ ਮਹਾਰਾਜ ਦੀ।
ਬਹੁਤ ਕਿਰਪਾ
ਹਾਂਜੀ, ਕੰਮ ਕਾਰ ਵਧੀਆ ਸੈੱਟ ਆ, ਜੋ ਦੋ ਵਕਤ ਦੀ ਰੋਟੀ ਮਿਲੀ ਜਾਂਦੀ ਆ, ਇਹੀ ਪਰਮਾਤਮਾ ਵੱਲੋਂ ਬਹੁਤ ਸੁਖਦਾਇਕ ਗੱਲ ਆ। ਹੋਰ ਮੈਂ ਇਹੀ ਕਹਿਣਾ ਚਾਹੁੰਦਾ ਸੰਗਤ ਨੂੰ, ਭਾਈ ਵੱਧ ਚੜ੍ਹ ਕੇ ਆਓ ਇੱਥੇ, ਲਾਹੇ ਲਓ, ਗੁਰੂ ਦੀ ਬਾਣੀ ਪੜ੍ਹੋ, ਸੇਵਾ ਕਰੋ, ਤਰੱਕੀਆਂ ਕਰੋ ਭਾਈ।
ਸੇਵਾ ਕਰੋ।
ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਆਪਾਂ ਇਕੱਠੇ ਹੋ ਕੇ ਇੱਕ ਪ੍ਰਭੂ ਦਾ ਗੁਣ ਗਾਉਂਦੇ ਹਾਂ, ਜੋ ਕਿ ਆਉਣ ਵਾਲੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ।
ਜਿੰਨੀ ਵੀ ਸਾਧ ਸੰਗਤ ਆਉਂਦੀ ਆ, ਸਾਰੇ ਝੋਲੀਆਂ ਭਰ ਕੇ ਜਾਂਦੀ ਹੈ,
ਜਿੰਨੀ ਵੀ ਸੰਗਤ ਆਉਂਦੀ ਆ ਇੱਥੇ ਗੁਰੂ ਦੇ ਦਰਬਾਰ ਅੱਗੇ, ਸਭ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ। ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ, ਕੋਈ ਖਾਲੀ ਨਹੀਂ ਮੁੜਿਆ।
ਕੋਈ ਖਾਲੀ ਨਹੀਂ ਮੁੜਿਆ। ਬਾਬਾ ਦੀਪ ਸਿੰਘ ਦੇ ਇਸ ਦਰਬਾਰ ਦੇ ਵਿੱਚ ਜਿੰਨੀ ਵੀ ਸੰਗਤ ਆਈ ਆ, ਹਰ ਇੱਕ ਸੰਗਤ ਇੱਥੇ ਪੂਰੀ ਆਪਣੇ ਦੁਖੀ ਹੋ ਕੇ ਆਉਂਦੀ ਆ, ਪਰ ਸੁਖੀ ਹੋ ਕੇ ਜਾਂਦੀ ਆ। ਗੁਰੂ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਕੇ ਜਾਂਦੀ ਆ। ਮੈਂ ਸਾਰੀ ਆਈ ਹੋਈ ਸਾਧ ਸੰਗਤ ਦਾ ਬਹੁਤ ਬਹੁਤ ਆਪਣੇ ਦਿਲੋਂ ਜੀ ਆਇਆਂ ਨੂੰ ਕਰਦਾ ਵਾਂ ਤੇ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਜਿਹੜਾ ਵੀ ਦੁਖੀ ਆ, ਉਹ ਇਸ ਦਰਬਾਰ ਦੇ ਵਿੱਚ ਆਵੇ ਤੇ ਆਪਣੇ ਦੁੱਖਾਂ ਨੂੰ ਦੂਰ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੁੱਧਵਾਰ ਦਾ ਦਿਨ ਆ ਜੀ, ਬਾਬਾ ਦੀਪ ਸਿੰਘ ਗੁਰਦੁਆਰੇ ਚੁਪਹਿਰਾ ਸਾਹਿਬ ਲੱਗਿਆ ਹੋਇਆ ਜੀ। ਸਾਰੀ ਸੰਗਤ ਆਈ ਹੈ ਜੀ, ਸੇਵਾ ਕਰਦੇ ਪਏ, ਮੱਥਾ ਟੇਕੋ ਜੀ। ਜਿੰਨੀ ਵੀ ਸਾਰੀ ਨੌਜਵਾਨ ਪੀੜ੍ਹੀ, ਹਰੇਕ ਨੂੰ ਜੀ ਬੇਨਤੀ ਆ, ਆਇਆ ਕਰੋ, ਮੱਥਾ ਟੇਕੋ, ਸੇਵਾ ਕਰੋ, ਗੁਰੂ ਦੇ ਲੜ ਲੱਗੋ ਜੀ। ਸਭ ਨੂੰ ਜੀ ਆਉਣਾ ਚਾਹੀਦਾ, ਬਹੁਤ ਵਧੀਆ ਗੱਲ ਆ ਜੀ। ਜਿਹੜੇ ਆਉਂਦੇ ਆ, ਜਿਹੜੇ ਨਹੀਂ ਵੀ ਆਉਂਦੇ ਉਹਨਾਂ ਵੀ ਨੂੰ ਵੀ ਆਉਣਾ ਚਾਹੀਦਾ ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ charcha tv ਵਾਲੇ ਸਾਡੇ ਕੋਲ ਇੱਥੇ ਆਏ ਹੋਏ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਗੁ- ਸ਼ੁਕਰਗੁਜ਼ਾਰ ਹਾਂ ਜੋ ਆਪਣੇ ਇੱਥੋਂ ਦੇ ਚੁਪਹਿਰਾ ਸਾਹਿਬ ਦੀ ਵੀਡੀਓ ਤੁਹਾਡੇ ਸਾਰੇ ਸੰਗਤਾਂ ਤੱਕ ਪਹੁੰਚਾਉਣ ਵਾਸਤੇ ਆਏ ਨੇ। ਮੈਂ ਚਾਹੁੰਦਾ ਕਿ ਹਰੇਕ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਦੂਰ ਦੂਰ ਜਿੱਥੇ ਤੱਕ ਵੀ charcha tv ਨੂੰ ਦੇਖ ਰਹੇ ਹੋ, ਉੱਥੇ ਮੇਰੀ ਬੇਨਤੀ ਪ੍ਰਵਾਨ ਕਰੋ ਕਿ ਹਰੇਕ ਬੁੱਧਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਲੱਗਦਾ ਹੈ, ਚੱਲਦਾ ਹੈ। ਇੱਥੇ ਪਾਠ ਹੁੰਦੇ ਨੇ, ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਚੌਪਈ ਸਾਹਿਬ ਦੇ ਪਾਠ ਹੁੰਦੇ ਨੇ ਤੇ ਆਪਣੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਨੇ। ਉਪਰੰਤ ਆਨੰਦ ਸਾਹਿਬ ਦਾ ਪਾਠ ਹੁੰਦਾ ਹੈ, ਫਿਰ ਅਰਦਾਸ ਕੀ ਅਰਦਾਸ ਹੁੰਦੀ ਹੈ। ਵਾਹਿਗੁਰੂ ਜੀ, ਮੈਂ ਕਹਿੰਦਾ ਕਿ ਇੱਥੇ ਜਿਹੜੇ ਵੀ ਸੰਗਤ ਆਉਂਦੀ ਆ, ਮਨੋਕਾਮਨਾ ਕਰਕੇ ਆਉਂਦੀ ਆ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਸੰਗਤ ਨੂੰ ਬੇਨਤੀ ਹੈ ਕਿ ਜਿੱਥੇ ਵੀ ਕੋਈ ਜਾਂ ਆਪਣੇ ਨਾਮ ਲੇਵਾ ਗੁਰੂ ਦੇ ਚਰਨਾਂ ਦੀ ਸੰਗਤ ਹੈ, ਉਹ ਚੁਪਹਿਰਾ ਸਾਹਿਬ 'ਚ ਜ਼ਰੂਰ ਆਇਆ ਕਰੋ। ਅਗਰ ਚੁਪਹਿਰਾ ਸਾਹਿਬ 'ਚ ਤੁਹਾਡੇ ਤੋਂ ਨਹੀਂ ਆ ਸਕਦੇ ਬੁੱਧਵਾਰ ਨੂੰ, ਤਾਂ ਤੁਸੀਂ ਕਿਸੇ ਵੀ ਦਿਨ ਆ ਕੇ ਆਪਣਾ ਇੱਥੇ ਜਪਜੀ ਸਾਹਿਬ ਦੇ ਪੰਜ ਪਾਠ ਕਰੋ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਖੜੇ ਆ ਜੀ।
ਮੈਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਸਿੱਖਿਆ ਦੇਣਾ ਚਾਹੁੰਦਾ ਵਾਹਿਗੁਰੂ ਜੀ ਕਿ ਦੇਖੋ, ਆਪਾਂ ਸਵੇਰੇ ਉੱਠ ਕੇ ਨਸ਼ੇ ਕਰਨ ਚਲੇ ਜਾਂਦੇ ਆ, ਮਹਾਰਾਜ ਦੇ ਲੜ ਲੱਗੋ, ਨਸ਼ੇ ਤੋਂ ਬਚ ਕੇ ਰਵਾਂਗੇ। ਦੇਖੋ, ਮਹਾਰਾਜ ਘਰੇ ਆ ਕੇ ਆਪਾਂ ਨੂੰ ਕੁਛ ਨਾ ਕੁਛ ਮਿਲਣਾ ਹੀ ਆ ਵਾਹਿਗੁਰੂ ਜੀ। ਵੱਧ ਤੋਂ ਵੱਧ ਚੁਪਹਿਰਾ ਸਾਹਿਬ ਕੱਟਣ ਆਓ। ਸੰਗਤ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਵਾਹਿਗੁਰੂ ਜੀ, ਵੱਧ ਤੋਂ ਵੱਧ ਚੁਪਹਿਰਾ ਸਾਹਿਬ ਕੱਟਣ ਆਓ, ਦਰ ਤੇ ਹਾਜ਼ਰੀਆਂ ਕਬੂਲ ਕਰੋ, ਆਪਦੀਆਂ ਮਨੋਕਾਮਨਾ ਮਾਲਕ ਆਪਣੀਆਂ ਪੂਰੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।